ਕੋਈ ਯਾਰ ਪਖੰਡ ਨਾ ਲਿਆ ਉਹਨਾਂ ਨੂੰ ਵੀ ਬਚਾਉਂਦੇ ਸਾਰਿਆਂ ਨੂੰ ਅਸੀਂ ਫੜਨ ਲੱਗੇ ਆ। ਸਾਰਾ ਗਲਤ ਕਾਪੀ, ਸਾਰਾ ਗਾਂਧੀ ਕੈਂਪ ਗੁਨੇਗਾਰ ਆ।
ਤੂੰ ਘਰ ਗੱਲ ਕਰਨਾ ਪਿਆ, ਤੁਸੀਂ ਚਲੋ।
ਇਹਨੂੰ ਲੈ ਕੇ ਚਲੋ, ਚਲੋ ਲੈ ਕੇ ਜਾਓ। ਜੇ ਬੋਲਿਆ ਤਾਂ ਉਹ ਵੇਖ ਲਓ। ਅੰਦਰ ਵਾੜੋ, ਇਹਨੂੰ ਅੰਦਰ ਵਾੜੋ। ਭਾਈ ਕੋਈ ਚੋਰ ਆ ਦੇ ਦੇ, ਦੇ ਦੇ ਯਾਰ, ਮੈਂ ਕੋ ਪੂਰਾ ਦੇ ਦੇਣਾ ਇਹਨੂੰ, ਵਾੜੋ ਅੰਦਰ।
ਫੋਨ ਦੰਦ ਬਾਹਰ ਮੈਂ ਲਿਆਉਣਾ।
ਸਰ ਵਾੜੋ ਅੰਦਰ। ਭਾਈ ਕੋਈ ਚੋਰੀ ਕਰਨੇ ਤੇ ਸਰਕਾਰੀ ਕੰਮ ਕਰਨਾ ਹੈ, ਤੁਹਾਡੇ ਕੋਲ ਬੈਠੇ ਆ, ਸਾਡੇ ਆਰਾਮ ਨਾਲ ਗੱਲ ਕਰੋ।
ਸਰ ਜਾਓ ਤੁਸੀਂ, ਕਰਨਾ ਮੈਂ ਜੋ ਬਾਈ ਨੂੰ ਕਹੇ ਘਰੋਂ ਚਲੋ ਬਾਈ, ਘਰੋਂ ਚਲੋ।
ਏਦਾਂ ਹੀ ਛੱਡ ਜਾਗੇ ਬੰਦੇ ਸਾਰੇ ਲੈ ਕੇ ਜਾਵਾਂਗੇ ਜਿਹੜਾ ਗੁਨੇਗਾਰ ਆ। ਤੇ ਤੁਹਾਡੇ ਕੋਲ ਹੀ ਹੌਸਲਾ ਹੁੰਦਾ, ਮੈਂ ਤੇ ਹੌਸਲੇ ਨਾਲ ਬੋਲਣ ਡਿਆ ਪਹਿਲਾਂ ਤੁਹਾਡੇ ਘਰ ਬੈਠਾ ਜਾਂ ਤੁਹਾਡੇ ਕੋਲ ਹੌਸਲਾ। ਇੱਥੇ ਬੈਠੇ ਆ, ਪੁਲਿਸ ਇੱਥੇ ਬੈਠੀ ਆ।
ਮੈਂ
ਅਰੇ ਇੱਕ ਮਿੰਟ ਚੁੱਪ ਕਰ, ਚੁੱਪ ਕਰ, ਤੂੰ ਕਿਉਂ ਐਸੀ ਮੇਰੇ ਨਾਲ ਗੱਲ ਕਰ ਦੇ ਦੇ। ਸਾਡੀ ਸਰਕਾਰੀ ਡਿਊਟੀ ਆ, ਅਸੀਂ ਕੋਈ ਘਰ ਦਾ ਕੰਮ ਨਹੀਂ ਕਰਨਾ ਏ, ਇੱਥੇ ਸਰਕਾਰੀ ਕੰਮ ਕਰਨਾ ਏ ਆਪਾਂ। ਜਿਹਨੂੰ ਕੋਈ ਇਤਰਾਜ਼ ਆ, ਮੇਰੇ ਨਾਲ ਆਪ ਗੱਲ ਕਰ ਲੇ, ਬਹਿ ਕੇ ਗੱਲ ਕਰ ਲੈ, ਇੱਥੇ ਬਹਿ ਕੇ ਗੱਲ ਕਰੂ।
ਯਾਰ ਮੈਂ ਇਹਨੂੰ ਸਮਝਾਉਣਾ ਤੇ ਪਿਆ, ਮੈਂ ਕਿਹੜੀ ਸਿਰ ਤਰੀਕੇ ਨਾਲ ਸਮਝਾਉਣਾ ਉਹਨੂੰ?
ਤੁਸੀਂ ਸਾਰੇ ਰੌਲਾ ਪਾ ਕੇ ਪ੍ਰੈਸ਼ਰ ਖਰਾਬ ਕਰਤਾ ਸਾਡਾ। ਚਲੋ ਵੀ ਤੁਹਾਡਾ ਕੀ ਰਾਈਟ ਆ ਪ੍ਰੈਸ਼ਰ ਖਰਾਬ ਕਰਨ ਦਾ? ਹੈ ਦੱਸੋ ਕਿਹੜਾ ਪ੍ਰੈਸ਼ਰ ਖਰਾਬ ਕਰਦਾ? ਵਿਗੜ ਪਾਉਂਦਾ ਸਰਕਾਰੀ ਕੰਮ। ਮੈਂ ਇੱਥੇ ਬੈਠਾ, ਭਾਵੇਂ ਲੇਡੀ ਜਾਂ ਲੇਡੀ ਫੋਰਸ ਮੰਗਾਓ ਯਾਰ, ਹੋਰ ਸਾਰੀ ਲੇਡੀ ਮੰਗਾਓ। ਸਾਡਾ ਪ੍ਰੈਸ਼ਰ ਇਹ ਸਰਕਾਰੀ ਕੰਮ 'ਚ ਵਿਗੜ ਪਾਉਂਦੇ ਆ, ਨਸ਼ੇ ਵਾਲਿਆਂ ਨੂੰ ਸ਼ਹਿ ਦੇ ਦੇ ਤੁਸੀਂ। ਜਾਓ ਕਰੋ ਕਰੋ ਯਾਰ। ਰੌਲਾ ਪਾਇਆ ਇਹਨੇ, ਰੌਲਾ ਪਾਇਆ ਯਾਰ, ਉਹਦੇ ਨਾਲ ਮੈਂ ਸਮਝਾ ਕੇ ਹਾਂ ਉਹਦੇ ਰੌਲਾ ਪਾਇਆ, ਮੈਨੂੰ ਪਤਾ ਤੁਸੀਂ ਕਿਹੜੀ ਚਾਲ ਖੇਡਣ ਦੇ।
ਕੱਚੀਆਂ ਗੱਲਾਂ ਕਰੋ ਤੇ ਮਿਰਚਾਂ ਲੱਗਦੀਆਂ ਨੇ। ਆਪ ਲੋਕਾਂ ਨੂੰ ਪੁੱਛਦਾ ਕੀ ਆ ਪਿਆ ਇਹਨੇ ਗੱਡੀ 'ਚ, ਚਲੋ।
ਇਹਨੂੰ ਫੜ ਯਾਰ। ਅਸੀਂ ਅਸੀਂ ਆ ਤੂੰ ਸਾਨੂੰ ਰੋਕਣਾ ਕੋਈ?
ਚਲੋ
ਅਸੀਂ ਤੁਹਾਨੂੰ ਕਹਿਣ ਦੇ ਕਿ ਅਸੀਂ ਤੁਹਾਨੂੰ
ਚੁੱਪ ਕਰੋ।
ਬਹਿ ਯਾਰ, ਬਹਿ ਜਾਓ। ਅਰੇ ਸਾਡੇ ਕੋਲ ਕੋਈ ਨਹੀਂ ਹੈ, ਫੜੋ ਫੜੋ ਫੜੋ। ਦੂਜੇ ਤੁਸੀਂ ਸ਼ਹਿ ਦੇ ਦੇ ਸਾਰਿਆਂ ਨੂੰ, ਸ਼ਹਿ ਦੇ ਦੇ ਸਾਨੂੰ, ਹਾਂ ਸ਼ਹਿ ਦੇ ਦੇ ਤੁਸੀਂ।
ਯਾਰ ਤੁਹਾਨੂੰ ਸਾਰੇ ਹੀ ਪਤਾ ਕੌਣ ਵੇਚਦਾ ਵਾ, ਕੌਣ ਵੇਚਦਾ, ਕੌਣ ਨਹੀਂ।
ਆਈ ਪਤਾ ਤੂੰ ਤੂੰ ਕੋ ਚੁੱਪ, ਤੂੰ ਤੇਰਾ ਰਾਈਟ ਹੈ ਕੋਈ?
ਕਾਹਦਾ ਮੇਰੇ ਮੇਰਾ ਘਰ ਆ, ਮੇਰਾ ਤਾਂ ਘਰ ਆ ਯਾਰ।
ਭਾਈ ਤੇਰੇ ਕਾ ਤੂੰ ਰੋਕ ਸਕਦਾ? ਹਾਂ, ਮੈਂ ਇਹਨੂੰ ਕਹਿਣ ਡਿਆ, ਇਹਨੂੰ ਸਮਝਾਉਣ ਡਿਆ ਆ ਕੇ ਅਸੀਂ ਆ ਗਏ, ਤੁਹਾਡੇ ਕੋਲ ਨਹੀਂ ਮਿਲੇ ਇੰਨੇ ਫੇਰ ਰੌਲਾ ਪਾਈ ਗਿਆ ਤੂੰ
ਤੁਹਾਡਾ ਰਾਈਟ ਹੈ ਚੁੱਪ ਕਰਕੇ ਮੇਰੇ ਘਰੇ।
ਮੀਡੀਆ ਮੀਡੀਆ
ਵੇਖ ਮਤਲਬ ਤੂੰ ਮੇਰਾ ਜਲੂਸ ਕੱਢਣ ਡਈ ਆ ਹੈ।
ਤੁਹਾਡਾ ਰਾਈਟ ਹੀ
ਉਹ ਸਰਕਾਰ ਦੇ ਖਿਲਾਫ ਮੈਂ ਮੈਂ ਮੇਰਾ ਸਰਕਾਰੀ ਕੰਮ ਆ ਆਉਣਾ ਚੈੱਕ ਕਰਨਾ। ਅਸੀਂ ਯਾਰ ਅਸੀਂ ਤੁਹਾਨੂੰ ਕਹਿਣ ਡਏ ਆ ਕਿ ਤੁਹਾਡੇ ਕੋਲ ਨਹੀਂ ਮਿਲਿਆ, ਅਸੀਂ ਕੁਝ ਲੈ ਕੇ ਗਏ ਆ ਤੁਹਾਡੇ ਕੋਲ? ਸਾਡੀ ਡਿਊਟੀ ਆ, ਕੋਈ ਤਾਂ ਸਾਡੀ ਡਿਊਟੀ 'ਚ ਵਿਘਨ ਪਾਉਂਦੇ ਹੋ, ਡਿਊਟੀ 'ਚ ਵਿਘਨ ਪਾਉਂਦੇ ਸਾਡੀ। ਸਾਡੀ ਸਰਕਾਰੀ ਡਿਊਟੀ ਹਰ ਘਰ ਚੈੱਕ ਕਰਨਾ, ਅਸੀਂ ਸਾਰੇ ਕਰਦੇ ਆ ਇੱਥੇ, ਦੋ ਤਿੰਨ ਘੰਟੇ ਇੱਥੇ ਰਵਾਂਗੇ।
ਚੁੱਪ ਕਰੋ, ਮੈਨੂੰ ਕਰਨ ਦੋ।
ਸਾਡੀ ਸਰਕਾਰੀ ਡਿਊਟੀ 'ਚ ਵਿਘਨ ਪਾਓਗੇ ਤਾਂ ਉਹਦੀ ਸਜ਼ਾ ਮਿਲੂਗੀ।
ਰਹਿਣ ਦਿਓ ਯਾਰ, ਇਹਨਾਂ ਨੇ ਅੱਗੇ ਹੀ ਕਰਨਾ ਵਾ।
ਓਏ ਜਿਹੜਾ ਵੇਖੋ ਜੇ ਸਰਕਾਰੀ ਡਿਊਟੀ 'ਚ ਵਿਘਨ ਪਾਉਂਦੇ ਤੁਹਾਨੂੰ ਦੱਸਾਂ, ਸਰਕਾਰੀ ਡਿਊਟੀ ਬੰਦ ਹੋ ਗਈ ਹੈ ਤੁਹਾਡੀ।
ਐਸਐਚਓ ਦੀ ਸ਼ੇਰ ਆ।
ਆਇਓ, ਰਹਿਣ ਦੋ।
ਦੂਜਿਆਂ ਨੂੰ ਤੁਸੀਂ ਸ਼ਹਿ ਦੇਣ ਦਿਓ ਕਿ ਉਹ ਲੁਕ ਜਾਣ ਹੈ।
ਭਲੇ ਮਾਨਸ ਨੂੰ ਦੇਖੋ,
ਹਾਂ ਕੋਈ ਗੱਲ ਨਹੀਂ, ਤੂੰ ਸਰਕਾਰੀ ਡਿਊਟੀ ਸਾਡੀ ਵਿਘਨ ਪਾਉਣ ਡਿਆ, ਤੂੰ ਵਿਘਨ ਪਾਉਣ ਡਿਆ ਸਾਡੀ ਸਰਕਾਰੀ ਡਿਊਟੀ। ਹਾਂ, ਤੂੰ ਰੌਲਾ ਪਾ ਕੇ ਤਾਂ ਜ- ਜਤਾ ਲੇਗਾ ਤੂੰ ਚੰਗਾ।
ਹੁਣ ਨਾ ਬੋਲੋ, ਕੱਲੇ ਬੋਲਣ ਦੇ ਤੁਸੀਂ।
ਕਮਾਲ ਆ, ਉਹਨਾਂ ਦਾ ਰੌਲਾ ਪਾਉਣੇ, ਅਸੀਂ ਕੰਮ ਕਰਨ ਡਿਆ ਇੱਥੇ, ਤੂੰ ਉਦੋਂ ਦਾ ਆਪਣਾ ਰੌਲਾ ਪਾ ਕੇ ਬੈਠਾ। ਤੈਨੂੰ ਭਰਮਾਨਸੀ ਦੀ ਭਾਸ਼ਾ ਨਹੀਂ ਸਮਝ ਲੱਗਦੀ ਆ। ਜਿਹੜੀ ਬੋਲਦੀ ਆ ਫੜੋ ਯਾਰ, ਅਸੀਂ ਪਰਚਾ ਦੇਈਏ ਸਰਕਾਰੀ ਡਿਊਟੀ 'ਚ ਵਿਘਨ ਪਾਉਣ ਦਾ। ਅਸੀਂ ਇਹ ਨਹੀਂ ਵੇਖਣਾ ਆਪਾਂ। ਹਾਂ, ਆ ਜਿਹਨੇ ਜਿਹਨੇ ਸਰਕਾਰੀ ਡਿਊਟੀ 'ਚ ਵਿਘਨ ਪਿਆ, ਫੜੋ ਯਾਰ, ਵੀਡੀਓ ਬਣਾਓ ਚੰਗੀ
ਅੱਗੇ ਨਹੀਂ ਤੂੰ ਹੋ ਸਕਦਾ, ਤੂੰ ਮਗਰ ਮਗਰ ਕੇ ਲੋਕੇ ਕੰਮ ਕਰਦਾ।
ਪਾਓ ਹੁਣ ਜਿਹਨੇ ਵਿਘਨ ਪਾਉਣਾ ਸਾਡੀ ਕੰਮ। ਆਓ, ਮੈਂ ਇੱਥੇ ਬੈਠਾ ਜੇ, ਆਓ ਇੱਥੇ ਜਿਹਨੇ ਵਿਘਨ ਪਾਉਣਾ ਪਾਓ ਹੁਣ। ਆਓ ਇੱਧਰ ਆਓ ਜਰਾ, ਆਓ ਆਓ ਲੈ ਤਾਂ ਰੱਖ ਓਏ ਓਏ ਐਮਸੀ ਓਏ। ਵੱਡੇ ਆਏ ਗਲਤ ਗੱਲ।
ਨਾਲ ਐਸਐਚਓ ਦੋਵਾਂ ਦਾ। ਆਓ ਆਓ ਆਓ, ਮਗਰ ਪੈ ਗਿਆ। ਆਓ ਆਓ, ਉਹਦੇ ਕੋਲ ਫੋਨ ਲੱਗੇ, ਫੋਨ ਲੱਗੇ ਉਹਦੇ ਕੋਲ। ਹੋਵੇ ਕੰਮ ਖਾ।
ਮੇਰੀ ਸੁਣ ਗੱਲ, ਪਰੇ ਲੈ ਜਾ।
ਇਹ ਅ, ਮਾਨਯੋਗ ਡਾਇਰੈਕਟਰ ਜਨਰਲ ਆਫ ਪੁਲਿਸ the directions the compliance ਦੇ ਹੇਠ ਅੱਜ ਜਿੰਨੇ ਵੀ ਡਰੱਗ ਹੌਟਸਪੌਟਸ ਹੈਗੇ ਨੇ ਜ਼ਿਲ੍ਹੇ ਦੇ ਵਿੱਚ, ਉੱਥੇ ਅਸੀਂ ਅ, ਇਹ ਅਭਿਆਨ ਚਲਾ ਰਹੇ ਨੇ। ਇਹਦੇ ਵਿੱਚ ਪਰਪਸ ਇਹ ਹੈਗਾ ਕਿ ਜਿਹੜੇ ਨਸ਼ੇ ਤੇ ਉੱਤੇ ਠੱਲ ਪਾਵੀ ਜਾਵੇ। ਤਾਂ ਇਹ ਜਿਹੜੇ ਏਰੀਆਜ਼ ਹੈਗੇ ਨੇ, ਇਹਨਾਂ ਨੂੰ ਆਇਡੈਂਟੀਫਾਈ ਕਰ ਲਿਆ ਗਿਆ ਸੀਗਾ। ਤਾਂ ਇਹਦੇ ਵਿੱਚ ਕਰੀਬਨ ਨੱਬੇ ਦੇ ਲਾਗੇ ਛਾਗੇ ਜਿਹੜੇ ਅਕਿਊਜ਼ ਹੈਗੇ ਨੇ who are involved in drugs, ਜਿਨ੍ਹਾਂ ਦੇ ਉੱਤੇ ਮੁਕੱਦਮੇ ਦਰਜ ਹੈਗੇ ਨੇ। ਤਾਂ ਅਸੀਂ ਇਹਦੇ ਵਿੱਚ ਅ, ਪੰਜ ਜਿਹੜੀ ਸਰਚ ਟੀਮਸ ਕਨਸਟੀਟਿਊਟ ਕੀਤੀਆਂ ਹੈਗੀਆਂ, ਜੇ ਜ- ਜਿਹੜੇ ਹੁਣ ਸਰਚ ਕਰ ਰਹੇ ਨੇ। ਨਾਲ ਦੇ ਨਾਲ ਜਿਹੜਾ ਇਸ ਏਰੀਆ ਨੂੰ ਕੋਰਡਨ ਕਰਤਾ ਗਿਆ, ਤਾਂ ਕੱਟ ਆਫ ਪਾਰਟੀਆਂ ਲਾਈਆਂ ਗਈਆਂ ਹੈਗੀਆਂ। ਸੋ ਅ, ਇਹੀ ਬੇਸਿਕਲੀ ਕੋਸ਼ਿਸ਼ ਹੈ ਕਿ ਜਿਹੜੇ ਨਸ਼ਾ ਤਸਕਰ ਹੈ, ਉਹਨਾਂ ਤੇ ਉੱਤੇ ਕਾਬੂ ਪਾਇਆ ਜਾਏ। ਤਾਂ ਉਸੇ ਸਿਲਸਿਲੇ ਦੇ ਵਿੱਚ ਇਹ ਅਸੀਂ ਇੱਥੇ ਸਰਚ ਕਰਾ ਰਹੇ ਨੇ। ਤਾਂ ਦੋਨੋਂ ਅ, ਤਰੀਕੇ ਆਪਣੇ ਆਪਣੇ ਅ, ਤਰੀਕੇ ਨਾਲ ਇਫੈਕਟਿਵ ਹੈ। ਇਹਨਾਂ ਵਿੱਚ ਜਿਹੜੇ ਕਾਸੋ ਆਪਰੇਸ਼ਨ ਹੁੰਦੇ ਹੈ, ਇਹ ਅ, ਤੁਹਾਡੀ visibility, dominance and deterrence create ਕਰਦੇ। ਜਿਹੜੀ ਸਪੈਸੀਫਿਕ ਹੁੰਦੀ ਹੈ ਤਾਂ ਉਹਦੇ ਵਿੱਚ ਫਿਰ ਉਹ ਕੋਵਰਟ ਆਪਰੇਸ਼ਨਸ ਵੀ ਹੁੰਦੇ ਹੈ, ਲੇਕਿਨ ਇਹਦਾ ਇਹ ਹੁੰਦਾ ਹੈ ਕਿ ਪੂਰਾ ਪੁਲਿਸ ਏਰੀਆ ਨੂੰ ਡੋਮੀਨੇਟ ਕਰਕੇ ਅ, ਇੱਕ ਡੈਟਰੈਂਸ ਕ੍ਰੀਏਟ ਕਰਦੀ ਹੈ ਕਿ ਜਿਹੜਾ ਨਸ਼ਾ ਤਸਕਰੀ ਹੈ, ਉਹਨੂੰ ਆਪਾਂ ਅਲਾਉ ਨਹੀਂ ਕਰਾਂਗੇ ਇਨ ਐਨੀ ਐਨੀ ਕੇਸ। ਨਹੀਂ, ਇਹਦੇ ਵਿੱਚ ਅ, ਆਪਣਾ ਬੇਸਿਕਲੀ ਜਿਹੜਾ ਅਪਰੋਚ ਇਹੀ ਹੈ ਕਿ ਕ੍ਰਾਈਮ ਤੇ ਉੱਤੇ ਠੱਲ ਪਾਣੀ ਹੈ, ਉਹ ਸਭ ਤੋਂ ਇੰਪੋਰਟੈਂਟ ਪ੍ਰਾਇਓਰਿਟੀ ਹੋਗੀ। ਤਾਂ ਉਹਦੇ ਵਿੱਚ ਵੀ ਇੱਕ ਤਾਂ ਪਹਿਲਾਂ ਪ੍ਰੀਵੈਂਟਿਵ ਜਿਹੜੇ ਮੈਜਰਸ ਹੈਗੇ ਨੇ, ਸੋ that crime ਹੋਏ ਹੀ ਨਾ, ਉਹ ਵਿਜ਼ਿਬਿਲਟੀ ਹੋ ਗਈ ਜੀ ਪੁਲਿਸ ਦੀ, ਪੈਟਰੋਲਿੰਗ ਪ੍ਰੋਪਰਲੀ ਹੋਵੇ, ਲੋਕਾਂ ਦੀ ਸੁਣਵਾਈ ਹੋਵੇ, and then in case anything happens ਤਾਂ ਉਹਦੇ ਪਿੱਛੇ ਲੱਗ ਕੇ ਕੇਸ ਨੂੰ ਟਰੇਸ ਕਰਨਾ, ਸੋ that ਜਿਹੜੇ ਇਹਨਾਂ ਦੇ ਮਨਸੂਬੇ ਕ੍ਰਿਮੀਨਲਸ ਦੇ, ਉਹ ਕਾਮਯਾਬ ਨਾ ਹੋ ਸਕਣ। ਇਹਦੇ ਵਿੱਚ basically we are adopting a multi pronged strategy. ਤਾਂ ਜਿਹੜੇ ਐਕਟਿਵ ਪੈਡਲਰ ਹੈ, ਜਿਹੜੇ ਕੰਮ ਕਰ ਰਹੇ ਨੇ, ਉਹਨਾਂ ਦੇ ਉੱਤੇ ਅਸੀਂ ਪਰਚੇ ਦੇ ਰਹੇ ਨੇ। ਜਿਹੜੇ ਥੱਲੜੇ ਲੈਵਲ ਤੇ ਕੰਜ਼ਿਊਮਰ ਬੇਸ ਹੈ, ਤਾਂ ਜਿਹੜੇ ਉਹਨਾਂ ਨੂੰ ਅਸੀਂ ਪੇਸ਼ੈਂਟ ਕਹਿ ਸਕਦੇ ਹੈ, ਉਹਨਾਂ ਦਾ ਆਪਾਂ ਇਲਾਜ ਵੀ ਕਰਾਵਾਂਗੇ ਜਾਂ ਉਹਨਾਂ ਨੂੰ ਡੀ ਐਡਿਕਸ਼ਨ ਸੈਂਟਰ ਦੇ ਵਿੱਚ ਉਹਨਾਂ ਦਾ ਦਾਖਲਾ ਹੋਊਗਾ। ਬਾਕੀ ਜਿਹੜੇ ਵੱਡੇ ਬੰਦੇ ਹੈਗੇ ਤਾਂ ਉਹਨਾਂ ਨੂੰ ਆਪਾਂ ਜਿਹੜਾ ਹੈਗਾ ਜੀ ਪ੍ਰਾਪਰਟੀ ਵੀ ਉਹਨਾਂ ਫਰੀਜ਼ ਕਰਾਂਗੇ, ਜਿਹੜੇ ਕਮਰਸ਼ੀਅਲ ਕੇਸਾਂ ਦੇ ਵਿੱਚ ਹੈਗੇ ਨੇ ਬੰਦੇ।